ਕਿਉਂ ਪੰਜਾਬ ਬਾਹਰ ਜਾਂਦਾ ਹੈ? ਪੰਜਾਬੀ ਬੱਚੇ ਜੇ ਬਾਹਰ ਨਾ ਜਾਣ ਤਾਂ ਕੀ ਬਣੇਗਾ ਉੱਥੇ? ਜੇ ਪੰਜਾਬੀ ਬੱਚੇ ਬਾਹਰ ਨਾ ਜਾਂਦੇ ਫਿਰ ਕਰਜ਼ੇ ਕਿੱਦਾਂ ਉਤਰਨੇ ਸੀ? ਪੰਜਾਬ ਦੇ ਵਿੱਚ ਕੀ ਸਮੱਸਿਆਵਾਂ ਵਾ ਅੱਜ ਕਿਸਾਨਾਂ ਦੀਆਂ? ਕਿਸਾਨਾਂ ਦੀਆਂ ਸਮੱਸਿਆਵਾਂ ਬਾਹਰਲੀਆਂ ਸਰਕਾਰਾਂ ਸੋਲਵ ਕਰਦੀਆਂ ਪਈਆਂ, ਇੱਥੇ ਦੀਆਂ ਸਰਕਾਰਾਂ ਕੀ ਕਰ ਰਹੀਆਂ? ਕੀ ਹੈ ਅੱਜ ਕਿਸਾਨ ਦੀ ਸਮੱਸਿਆ? ਅੱਜ ਕਿਸਾਨ ਕੋਲੋਂ ਹੀ ਜਾਣਾਂਗੇ। ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਆ ਜੋ ਰੱਬ ਬਣਾ ਕੇ ਭੇਜਦਾ, ਕੁਝ ਰਿਸ਼ਤੇ ਇਹੋ ਜਿਹੇ ਆ ਜੋ ਅਸੀਂ ਆਪ ਬਣਾਉਂਦੇ ਹਾਂ। ਮੇਰੇ ਬਹੁਤ ਸਾਰੇ ਕਲਾਇੰਟਸ, ਬਹੁਤ ਸਾਰੇ ਮੇਰੇ ਸੱਜਣ ਜੋ ਕਿ ਮੈਂ ਕਾਰੋਬਾਰ ਦੇ ਵਿੱਚ ਬਣਾਏ। ਸਾਡੇ ਇੱਕ ਸੱਜਣ ਇੰਦਰਜੀਤ ਸਿੰਘ ਬਰਾੜ ਜੋ ਕਿ ਗੋਲੇਵਾਲ ਤੋਂ ਨੇ, ਅੱਜ ਸਾਡੇ ਨਾਲ ਨੇ ਤੇ ਸਾਡੇ ਨਾਲ ਗੋਲੇਵਾਲ ਪਿੰਡ ਦੇ ਸਰਪੰਚ ਸਰਦਾਰ ਸੁਖਦੇਵ ਸਿੰਘ ਜੀ ਵੀ ਨੇ। ਅੱਜ ਇਹਨਾਂ ਕੋਲ ਜਾਣਾਂਗੇ ਅੱਜ ਪੰਜਾਬ ਕਿੱਥੇ ਖੜਾ ਹੈ ਔਰ ਕਿਸਾਨ ਕੀ ਚਾਹੁੰਦਾ ਹੈ ਅੱਜ। ਸੋ ਆਓ ਪਹਿਲਾਂ ਸਵਾਗਤ ਕਰਦੇ ਹਾਂ ਸਰਦਾਰ ਸੁਖਦੇਵ ਸਿੰਘ ਜੀ ਦਾ। ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਰਾੜ ਸਾਹਿਬ, ਠੀਕ ਹੋ?
ਸਤਿ ਸ਼੍ਰੀ ਅਕਾਲ ਸਰ ਜੀ, ਠੀਕ ਠਾਕ ਜੀ?
ਹਾਂਜੀ।
ਚਲੋ।
ਬੜੇ ਚਿਰਾਂ ਬਾਅਦ ਅੱਜ ਗੇੜਾ ਮਾਰਿਆ ਜੀ।
ਬਸ ਇਹ ਕੰਮ ਕਾਰਾਂ ਚ ਬਸ ਐਵੇਂ ਹੀ ਬਿਜ਼ੀ ਹੈ ਜੀ।
ਜੀ।
ਕਾਰੋਬਾਰ ਚੱਲੀ ਬਸ ਨਿੱਕੀ ਮੋਟੀ ਚੱਲੀ ਤੇ ਇੱਕ ਧੁੰਦ ਧੁੰਦ ਕਰ।
ਸੁਖਦੇਵ ਜੀ, ਅੱਜ ਪਿੰਡਾਂ ਦੇ ਵਿੱਚ ਬਾਹਰ ਜਾਣ ਦੀ ਮੁਹਿੰਮ ਕਹਿੰਦੇ ਘਟ ਗਈ ਹੈ, ਕੀ ਘਟੀ ਹੈ ਕਿ ਵਧੀ ਹੈ?
ਨਹੀਂ ਜੀ, ਘਟੀ ਨਹੀਂ ਗੀ।
ਹਾਂਜੀ।
ਤੂੰ ਚੱਲੀ ਜਾਂਦਾ, ਜਾਂਦੇ ਆ ਬੱਚੇ ਜੀ।
ਹਾਂਜੀ।
ਜਿਹੜੇ ਵੀਜ਼ੇ ਘਟਣ ਲੱਗ ਗਏ, ਘੱਟ ਲੱਗਣ ਲੱਗ ਗਏ, ਉਹਦੇ ਨਾਲ ਫਿਰ ਥੋੜਾ ਜਿਹਾ ਫਰਕ ਪਿਆ ਜੀ।
ਜੀ। ਜੀ।
ਪਰ ਬਾਹਰ ਤਾਂ ਜਾਣਾ ਬਹੁਤ ਜ਼ਰੂਰੀ ਹੈ ਛੋਟੇ ਜ਼ਿਮੀਂਦਾਰ ਤੇ, ਬੜੀ ਚੰਗੀ ਗੱਲ ਹੈ ਜੀ।
ਜਦੋਂ ਤੁਸੀਂ ਇੱਕ ਸਰਪੰਚੀ ਦੇ ਅਹੁਦੇ ਤੇ ਹੁੰਦੇ ਹੋ, ਤੁਹਾਡੇ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਪਿੰਡ ਦੀਆਂ।
ਹਾਂਜੀ।
ਤੁਸੀਂ ਮੋਤਬਰ ਬੰਦੇ ਹੁੰਦੇ ਹੋ ਸਮਾਜ ਦੇ, ਬਹੁਤ ਸਾਰੇ ਲੋਕ ਆਪਦੀਆਂ ਸਮੱਸਿਆਵਾਂ ਲੈ ਕੇ ਤੁਹਾਡੇ ਕੋਲ ਆਉਂਦੇ ਨੇ।
ਹਾਂਜੀ। ਹਾਂਜੀ।
ਅੱਜ ਜਦੋਂ ਕਿਸੇ ਨੇ ਬਾਹਰ ਜਾਣਾ ਹੈ, ਕੀ ਉਹ ਸਹੀ ਹੈ ਪਿੰਡ ਵਾਲੇ ਬੰਦਿਆਂ ਵਾਸਤੇ?
ਬਹੁਤ ਸਹੀ ਹੈ ਜੀ।
ਫਿਰ ਅੱਜ ਨਿੰਦਿਆ ਵੀ ਜਾਂਦਾ, ਕਹਿੰਦੇ ਬਾਹਰ ਨਾ ਆਓ ਜੀ।
ਐਵੇਂ ਨਿੰਦਿਆ ਜਾਂਦਾ ਜੀ, ਬੱਚੇ ਬਾਹਰ ਹੈਗੇ ਆਪਣੇ ਤੇ ਵਧੀਆ ਕਾਰੋਬਾਰ ਆਪਦੇ ਕਰਕੇ ਖਾ ਰਹੇ ਜੀ। ਉਹਨੂੰ ਕਿਸੇ ਨੂੰ ਮੰਗਣਾ ਨਹੀਂ ਉਹਨਾਂ ਨੇ ਕਿਸੇ ਤੋਂ, ਆਪਦੀ ਉਹ ਕਰਨ ਜਾਂਦੇ ਆ ਕੰਮਾਂ ਤੇ, ਵਧੀਆ ਕਾਰੋਬਾਰ ਕਰ ਰਹੇ ਆ, ਆਪਦੀਆਂ ਗੱਡੀਆਂ ਗੁੱਡੀਆਂ ਵੀ ਲਈਆਂ ਉਹਨਾਂ ਨੇ। ਜਿਵੇਂ ਇੰਦਰਜੀਤ ਦੇ ਬੱਚੇ ਸੀਗੇ।
ਬਰਾੜ ਸਾਹਿਬ। ਹਾਂਜੀ, ਇੰਦਰਜੀਤ ਦੇ ਦੋ ਬੱਚੇ ਨੇ ਜੀ।
ਵਧੀਆ ਉਹਨਾਂ ਨੇ ਰੋਲ ਕੀਤਾ ਤੇ ਆਪਦੇ ਵਿਆਹ ਕਰਾਏ।
ਹਾਂਜੀ। ਜੀ।
ਵਧੀਆ ਕਮਾਈ ਕਰਕੇ ਕੀਤਾ ਤੇ ਵਧੀਆ ਕਾਰੋਬਾਰ ਚੱਲ ਰਹੇ ਉਹਨਾਂ ਦੇ ਅੱਜ।
ਬਰਾੜ ਸਾਹਿਬ, ਇੱਥੇ ਅੱਜ ਕਰਜ਼ਾ ਚੜ ਗਿਆ।
ਜੀ।
ਕਿਸੇ ਕੋਲ 2 ਕਿੱਲੇ ਪੈਲੀ ਹੈ, ਉਹ ਵੀ ਕਰਜ਼ੇ 'ਚ ਹੈ।
ਜੀ।
ਜਿਹਦੇ ਕੋਲ 20 ਕਿੱਲੇ ਪੈਲੀ, ਉਹ ਵੀ ਕਰਜ਼ੇ 'ਚ ਹੈ।
ਬਿਲਕੁਲ ਜੀ, ਬਿਲਕੁਲ ਜੀ।
ਇਹ ਕਰਜ਼ਾ ਕਦੋਂ ਲੱਥੂਗਾ ਜੀ?
ਕਰਜ਼ਾ ਬਾਈ ਹੋਰ ਤਾਂ ਕੋਈ, ਇੱਕ ਤਾਂ ਸਰਕਾਰਾਂ ਮਾੜੀਆਂ ਜੀ।
ਹਾਂਜੀ।
ਠੱਗੀਆਂ ਠੋਰੀਆਂ ਚੱਲੀ ਨਾ, ਚਿੱਟਾ ਵੱਧ ਗਿਆ ਤੇ ਜੀ ਬੁਰਾ ਹਾਲ ਆ, ਬੱਚੇ ਮਰੀ ਜਾਂਦੇ ਚਿੱਟੇ ਲਾ ਲਾ ਕੇ, ਠੀਕ ਹੈ ਜੀ।
ਹਾਂਜੀ। ਜੀ।
ਇਹਦਾ ਹੱਲ ਹੈ ਕਿ ਇਹ ਬੱਚਾ ਕੋਈ ਬਾਹਰ ਜਾਊਗਾ, ਆਪਦੀ ਜ਼ਿੰਦਗੀ ਬਣਾਊਗਾ, ਆਪਦੀ ਜ਼ਿੰਦਗੀ ਬਣ ਜੂਗੀ, ਨਾਲ ਕਿਹੜਾ ਮਗਰ ਪਰਿਵਾਰ ਆ ਮਾਂ ਪਿਓ ਦੀ, ਉਹਦੀ ਵੀ ਜ਼ਿੰਦਗੀ ਬਣ ਜੂਗੀ। ਜੇ ਇੱਥੇ ਰਹਿਣਗੇ ਤਾਂ ਹਾਲਾਤ ਨੂੰ ਪਤਾ ਕੀ ਹਾਲਾਤ ਹੈ, ਔਖਾ ਬਹੁਤ ਹੋਇਆ ਪਿਆ ਜੀ।
ਪੈਸਾ ਨਹੀਂ ਬਣਦਾ ਇੱਥੇ ਜੀ, ਪੈਸੇ ਦੀ ਕਦਰ ਨਹੀਂ।
ਸਰਪੰਚ ਸਾਹਿਬ, ਪੈਲੀਆਂ ਵਿਕਦੀਆਂ ਪਈਆਂ ਅੱਜ, ਲੋਕ ਪੈਲੀਆਂ ਵੇਚ ਕੇ ਬਾਹਰ ਜਾਣਾ ਚਾਹੁੰਦੇ ਨੇ, ਲੋਕ ਪੈਲੀਆਂ ਦੇ ਵਿੱਚ ਇੱਥੇ ਕੰਮ ਨਹੀਂ ਕਰਨਾ ਚਾਹੁੰਦੇ, ਕਿਉਂ?
ਨਹੀਂ, ਜੇ ਕਿੱਲਾ ਵੇਚ ਕੇ ਉਹ ਦੋ ਤਿੰਨ ਜੀ ਜਾ ਵੜਦੇ ਆ।
ਹਾਂਜੀ।
ਮੈਂ ਵੇਖਿਆ ਇੱਕ ਦੋ ਘਰ ਗਏ ਆ ਵੀ ਉਹਨਾਂ ਨੇ 2 ਕਿੱਲੇ ਜ਼ਮੀਨ ਵੇਚੀ, ਦੋ ਕੁੜੀਆਂ ਭੇਜਤੀਆਂ, ਵਧੀਆ ਕਾਰੋਬਾਰ ਚੱਲ ਪਿਆ ਉਹਨਾਂ ਦਾ।
ਹਾਂਜੀ। ਹਾਂਜੀ।
ਵਧੀਆ ਕੋਠੀ ਵੀ ਪਾ ਲਈ ਉਦੋਂ ਬਾਅਦ ਸਗਾਂ ਦੀ।
ਜੀ।
ਪਹਿਲਾਂ ਤਾਂ ਕਮਰੇ ਸੀ, ਉਦੋਂ ਬਾਅਦ ਕੋਠੀ ਪੈ ਗਈ।
ਵੀ ਜੇ ਉਹ ਪੈਲੀ ਨਾ ਵਿਕਦੀ ਤਾਂ ਫਿਰ ਇੱਥੇ ਕੁਝ ਨਹੀਂ ਬਣਨਾ।
ਫਿਰ ਉਹ ਬੱਚੇ ਦੋਵੇਂ ਕੁੜੀਆਂ ਤੇ ਜੀ ਪੈਸੇ ਤਾਂ ਲਾਉਣੇ ਹੀ ਪੈਣੇ ਸੀ, ਜ਼ਮੀਨ ਫੇਰ ਵੀ ਵਿਕ ਜਾਣੀ ਸੀ ਜੀ, ਜ਼ਮੀਨ ਉਹ ਫੇਰ ਵੀ ਵਿਕਣੀ ਸੀ, ਕਿਉਂਕਿ ਬੱਚਿਆਂ ਦੇ ਪੈਸੇ ਵਿਆਹ ਕਿਵੇਂ ਕਰਦੇ ਆਪਾਂ?
ਪਰ ਦਿਹਾੜੀ ਨਹੀਂ ਹੋਣੀ ਸੀ, ਦਿਹਾੜੀ ਨਹੀਂ ਹੋਣੀ ਸੀ ਬੰਦੇ ਤੋਂ ਬੰਦੇ ਤੋਂ। ਜ਼ਮੀਨ ਫੇਰ ਵਿਕਣੀ।
ਹੁਣ ਉਹ ਬਾਹਰ ਜਾ ਵੜੇ, ਵਧੀਆ ਕਾਰੋਬਾਰ ਹੋ ਗਿਆ ਉਹਨਾਂ ਦਾ।
ਅੱਜ ਤੁਸੀਂ ਕਹਿੰਦੇ ਹਾਲਾਤ ਇਦਾਂ ਦੇ ਵੀ ਬਾਹਰ ਜਾਏ ਬਿਨਾਂ ਪੰਜਾਬੀ ਬੰਦੇ ਦੀ ਗੱਲ।
ਨਾ ਜੀ ਨਾ ਨਾ,
ਨਹੀਂ ਜੀ, ਉੱਥੇ ਜੇ ਉਹਦਾ ਵਧੀਆ ਕਾਰੋਬਾਰ ਕਰੇ ਤੇ ਵਧੀਆ ਪੈਸਾ ਬਣਦਾ ਜੀ। ਇੱਥੇ ਕੰਮ ਜਿੰਨਾ ਮਰਜ਼ੀ ਕਰ ਲਓ, ਛੋਟੇ ਜ਼ਿਮੀਂਦਾਰਾਂ ਤਾਂ ਬਹੁਤ ਔਖਾ ਹੈ। 2-3 ਕਿੱਲਿਆਂ ਵਾਲੇ ਨੂੰ ਤਾਂ ਕੋਈ ਇੰਨਾ ਬੈਨੀਫਿਟ ਹੈ ਨਹੀਂਗਾ।
ਸੈਂਟਰ ਸਰਕਾਰ ਦੀਆਂ ਪਾਲਿਸੀਆਂ ਸੀਗੀਆਂ ਜੀ, ਕਿਸਾਨਾਂ ਦੀਆਂ ਜ਼ਮੀਨਾਂ ਹੀ ਖੋਹ ਲਓ ਜੀ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਆਹੋ ਜੀ,
ਧਰਨੇ ਲੱਗੇ, ਚਲੋ ਲੋਕਾਂ ਨੇ ਬਚਾ ਲਿਆ ਪੰਜਾਬ।
ਜੀ ਜੀ ਜੀ,
ਉਹ ਵੀ ਉਹਦੇ ਵਿੱਚ ਵੀ ਯੋਗਦਾਨ ਬਾਹਰ ਵਾਲਿਆਂ ਦਾ ਬਹੁਤ ਜ਼ਿਆਦਾ ਸੀ।
ਬਾਹਰ ਬਹੁਤ ਬਹੁਤ ਹੈ ਜੀ, ਬਹੁਤ।
ਬਹੁਤ ਜ਼ਿਆਦਾ ਬਹੁਤ। ਹੁਣ ਕੋਈ ਵੀ ਆਪਣੇ ਕੋਈ ਵੀ ਆਪਣੇ ਕੋਈ ਕਸ਼ਟ ਆਉਂਦਾ ਵੀ ਪਾਣੀ ਆ ਗਿਆ, ਕੋਈ ਕੁਛ ਵੀ ਆ ਗਿਆ, ਕਿੰਨਾ ਚਿਰ ਬਾਹਰੋਂ ਪੈਸਾ ਆਊਗਾ ਫੇਰ ਕੋਈ ਉਹਦਾ ਹੱਲ ਹੋਊਗਾ, ਨਹੀਂ ਕੋਈ ਹੱਲ ਨਹੀਂ।
ਉਹ ਫੰਡਿੰਗ ਕਰਦੇ ਜੀ, ਜਿਵੇਂ ਹੁਣ ਖੇਡਾਂ ਚੱਲੀ ਜਾਂਦੀਆਂ ਜੀ,
ਖੇਡਾਂ ਚੱਲੀਆਂ ਦੀਆਂ।
ਹਾਂਜੀ
ਕੌਡੀ ਚੱਲਦੀ ਹੈ, ਉਹ ਵੀ ਬਾਹਰੋਂ ਫੰਡਿੰਗ ਆਉਂਦੀ ਹੈ ਜੀ, ਉਹਦੇ ਨਾਲ ਚੱਲ ਰਹੀ ਹੈ ਜੀ।
ਸਾਡੇ ਗੋਲ ਵਾਲਾ ਟੂਰਨਾਮੈਂਟ ਹੋਇਆ ਜੀ,
ਟਿਕਟ ਦਿੰਦੇ ਆ।
ਹਾਂਜੀ
30-35 ਲੱਖ ਰੁਪਇਆ ਲੱਗੇ ਉੱਤੇ ਜੀ।
ਹਾਂਜੀ।
ਤੇ ਜੇ ਬੱਚੇ ਬਾਹਰ ਗਏ, ਕਿੰਨੇ 2 ਲੱਖ ਪਾਇਆ, ਕਿੰਨੇ 50,000 ਪਾਇਆ, ਕਿੰਨੇ 4 ਲੱਖ ਪਾਇਆ। ਮੈਂ ਆਪਣੇ ਜੇ ਪੰਜਾਬੀਆਂ ਦੇ ਕਿੰਨੇ 500 ਦੇਣਾ, ਕਿੰਨੇ 1000 ਦੇਣਾ ਸੀ, ਕਿੱਥੋਂ 35 ਲੱਖ ਰੁਪਇਆ ਇਕੱਠਾ ਹੁੰਦਾ?
ਪੂਰੀ ਦੁਨੀਆ ਨੇ ਦੇਖਿਆ ਪੰਜਾਬ 'ਚ ਹੜ੍ਹ ਆ ਗਏ,
ਹਾਂ
ਆ ਗਈ।
ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਆਏ, ਕਹਿੰਦੇ ਜੀ ਅਸੀਂ ਇੰਨੇ ਰੁਪਈਏ ਦਿਆਂਗੇ, ਇੰਨੇ ਰੁਪਈਏ ਦਿਆਂਗੇ।
ਹਾਂਜੀ ਜੀ,
ਬਿਲਕੁਲ।
ਕਿਸਾਨ ਤੱਕ ਤਾਂ ਕੁਝ ਵੀ ਨਹੀਂ ਪਹੁੰਚਿਆ ਜੀ।
ਨਹੀਂ ਪਹੁੰਚਿਆ ਜੀ,
ਬਾਹਰ ਵਾਲਿਆਂ ਨੇ ਤਾਂ ਫਿਰ ਚਵਾਰੇ ਪਵਾਤੇ ਜੀ ਲੋਕਾਂ ਦੇ।
ਨਹੀਂ ਪਹੁੰਚੇ,
ਨਹੀਂ ਪਹੁੰਚਿਆ ਜੀ।
ਉਹ ਹੈਗੀ ਪੈ ਗਈ।
ਉਹਨਾਂ ਨੇ ਸਗੋਂ ਦੀ ਫੰਡਿੰਗ ਕਰਕੇ ਕਰਕੇ ਉਹ ਪੈਸਾ ਬਹੁਤ ਘੱਲਿਆ, ਸਗੋਂ ਉਹਨਾਂ ਦੇ ਕੁਝ ਹੋਇਆ ਤੇ ਸਰਕਾਰਾਂ ਨੇ ਤਾਂ ਕੁਝ ਨਹੀਂ ਦਿੱਤਾ ਹਾਲੇ ਤੱਕ।
ਜਦੋਂ ਸਾਡੇ ਨਿਆਣੇ ਤਕੜੇ ਹੋਣਗੇ ਫਿਰ ਉਹ ਮਾਪਿਆਂ ਨੂੰ ਸੰਭਾਲ ਲੈਣਗੇ।
ਸੰਭਾਲਣਗੇ ਜੀ।
ਤੇ ਜਿਹੜਾ ਨਿਆਣਾ ਆਪ ਹੀ ਅੱਜ ਬੇਰੁਜ਼ਗਾਰ ਬੈਠਾ ਪੰਜਾਬ 'ਚ, ਉਹ ਕੀ ਕਰੇ ਜੀ?
ਜਦੋਂ ਨਿਆਣੇ ਨੂੰ ਕੋਈ 50 ਰੁਪਏ ਦੀ ਲੋੜ ਆ, 50 ਰੁਪਏ ਨਹੀਂ ਉਹਦੇ ਕੋਲੇ, ਤਾਂ ਆਦੇ ਮਾਂ ਪਿਓ ਨੂੰ ਕਿਤੇ ਦੇਊ?
ਤੁਹਾਡੇ ਜਵਾਕਾਂ ਨੇ ਘਰ ਵੀ ਲੈ ਲਿਆ ਆਪਦੇ ਕੈਨੇਡਾ 'ਚ,
ਨਹੀਂ,
ਬਿਲਕੁਲ ਜੀ ਬਿਲਕੁਲ। ਜੇ ਇੱਥੇ ਨਾ ਰਹਿੰਦੇ ਹਾਲਾਤ ਬਹੁਤ ਮਾੜੇ ਸੀਗੇ ਜੀ।
ਇੱਥੇ ਉਹਨਾਂ ਨੂੰ ਲੋਨ ਕਿਸੇ ਨੇ ਨਹੀਂ ਦੇਣਾ ਸੀ। ਇੱਥੇ ਟਰੈਕਟਰ ਦਾ ਲੋਨ ਨਹੀਂ ਹੁੰਦਾ, ਉੱਥੇ 5 ਕਰੋੜ ਰੁਪਏ ਦੇ ਘਰ ਦਾ ਵੀ ਲੋਨ।
ਹੋ ਜਾਂਦਾ ਜੀ।
7-8 ਕਿੱਲਿਆਂ ਚੋਂ ਕੁਝ ਨਹੀਂ ਬਣਦਾ ਜੀ।
ਔਖਾ ਕੰਮ।
ਅੱਜ ਹਾਲਾਤ ਇਹੋ ਜਿਹੇ ਖੜੇ ਆ, ਜਿਹੜੇ ਬੱਚੇ ਬਾਹਰ ਜਾ ਵੜੇ ਚਾਹੇ ਜਾਈ ਜਾਂਦੇ ਆ, ਉਹ ਵਧੀਆ ਕਾਰੋਬਾਰ ਕਰਦੇ ਜਾ।
ਕਿੰਨਾ ਚਿਰ ਬਾਹਰ ਨਹੀਂ ਬੱਚਾ ਜਾਂਦਾ, ਕੋਈ ਹੱਲ ਨਹੀਂ ਹੈ।
ਮੇਰੀ ਬੇਟੀ ਤੇ ਜਵਾਈ ਵਰਕ ਪਰਮਿਟ ਤੇ ਗਏ ਆ 3 ਸਾਲ ਦੇ ਤੇ, ਉਹਨਾਂ ਨੇ ਦੋਵਾਂ ਕੋਲੇ ਕੱਢੀਆਂ ਉੱਥੇ, ਵਧੀਆ ਕਾਰੋਬਾਰ ਕਰਦੇ ਆ, ਮੌਜਾਂ ਮੌਜਾਂ।
ਜੀ। ਹਾਂਜੀ ਹਾਂਜੀ।
ਜੇ ਇੱਥੇ ਹੁੰਦੇ ਕਿੱਥੇ ਗੱਡੀ ਲਈ ਜਾਂਦੀ ਸੀ, ਕੀ ਕਰਦੇ
ਬਰਾੜ ਸਾਹਿਬ, ਕਦੀ ਲੱਗਦਾ ਨਹੀਂ ਕਿ ਬੱਚੇ ਬਾਹਰ ਨੇ, ਤਿਉਹਾਰ ਤੁਸੀਂ ਮਿਲ ਨਹੀਂ ਪਾਉਂਦੇ?
ਬਈ? ਸਾਰੋ ਕਰਨਾ ਪੈਂਦਾ, ਕੀ ਕਰੀਏ, ਮਜਬੂਰੀਆਂ ਹੋ ਜਾਂਦੀਆਂ ਬੰਦੇ ਦੀਆਂ ਜੀ।
ਉਹ ਵੀ ਆਹੀ ਚਾਅ ਜੀ, ਆਹੀ ਕਮਾਈ ਕਰਦੇ ਆ, ਖਾਂਦੇ ਆ, ਵਧੀਆ ਸੌਖੇ ਆ, ਵਧੀਆ ਗੱਲ ਸਾਨੂੰ ਦਿੰਦੇ ਆ, ਉਹ ਲੈਂਦੇ ਤਾਂ ਹੈ ਨਹੀਂ,
ਸਾਨੂੰ 4 ਰੁਪਏ ਪਾਉਂਦੇ ਆ ਵੀ ਬਾਪੂ ਕਰੋ ਐਸ਼ ਆਪਦੇ, ਖਾਓ ਪੀਓ ਆਪਦਾ।
ਦਿੰਦੇ ਹੀ ਆ, ਲੈਂਦੇ।
ਮੈਂ ਜਦੋਂ ਬਰਾੜ ਸਾਹਿਬ ਦੇ ਘਰ ਜਾਂਦਾ ਨਾ ਜੀ, ਮੈਂ ਇਹਨਾਂ ਦੇ ਬਜ਼ੁਰਗਾਂ ਨੂੰ ਮਿਲਦਾ, ਇਹਨਾਂ ਦੇ ਮਾਤਾ ਜੀ ਨੂੰ ਮਿਲਦਾ, ਜਦੋਂ ਸਾਰੇ ਪਰਿਵਾਰ ਨੂੰ ਇਕੱਠੇ ਦੇਖਦਾ ਘਰ ਦੇ ਵਿੱਚ, ਇਹ ਸਾਰੇ ਜਣੇ ਬੜੇ ਖੁਸ਼ ਹੁੰਦੇ ਨੇ।
ਹਾਂਜੀ
ਕਦੀ ਬਾਪੂ ਜੀ ਹੁਣੀ ਧੁੱਪ ਸੇਕਦੇ ਹੁੰਦੇ ਨੇ, ਕਦੀ ਉਹ ਆਪਣੇ ਮੱਝਾਂ ਗਾਵਾਂ ਦੇ ਨਾਲ ਲੱਗੇ ਨੇ।
ਹਾਂਜੀ ਹਾਂਜੀ
ਅੱਜ ਇਹਨਾਂ ਨੂੰ ਦੇਖਦਾ, ਇਹ ਇਕੱਲੇ ਵਿਚਾਰੇ ਇੱਥੇ ਖੱਜਲ ਹੋ ਰਹੇ ਨੇ, ਬੱਚਾ ਇਹਨਾਂ ਦਾ ਉੱਥੇ ਹੈ।
ਹਾਂਜੀ
ਸਹੀ ਗੱਲ ਹੈ, ਸਹੀ ਗੱਲ ਹੈ।
ਕਿਤੇ ਨਾ ਕਿਤੇ ਇਹ ਲਾਸ ਵੀ ਤਾਂ ਅਸੀਂ ਬੀਅਰ ਕਰਦੇ ਪਏ ਨਾ ਜੀ ਸਾਰੇ ਲੋਕ।
ਹਾਂਜੀ ਕਰਦੇ ਜੀ।
ਇੱਕ ਬਾਪ ਚਾਹੁੰਦਾ ਉਹਦਾ ਬੱਚਾ ਦੂਰ ਜਾਵੇ ਉਹਦੇ।
ਬਹੁਤ ਚਾਹੁੰਦਾ ਨਹੀਂ ਜੀ, ਫਿਰ ਮਜਬੂਰੀਆਂ ਜੀ। ਫਿਰ ਜੇ ਨਹੀਂ ਜਾਂਦੇ ਸੀ ਤਾਂ ਫਿਰ ਇੱਥੇ ਬਣਦਾ ਕੁਝ ਨਹੀਂ ਸੀ। ਹੁਣ ਤਾਂ ਕਦੀ ਇਹੀ ਚਾਅ ਹੈ, ਵਧੀਆ ਕਮਾਈ ਕਰਦੇ ਆ, ਆਪਾਂ ਨੂੰ ਵੀ 2 ਰੁਪਏ ਦਿੰਦੇ ਆ, ਆਪ ਵੀ ਗੱਡੀਆਂ ਗੁੱਡੀਆਂ ਖਰੀਦਦੀਆਂ, ਘਰ ਘੁਰ ਖਰੀਦਦੇ ਆ, ਵਧੀਆ ਮੌਜ ਮਾਰਦੇ ਆ।
ਇਹ ਆਹ ਕਰਾਉਂਦਾ ਹਰ ਰੋਜ਼ ਜੀ, ਆਹ ਕਰਾਉਂਦਾ।
ਵੀ ਇੱਥੇ ਹੁੰਦੇ ਬਿਲਕੁਲ ਕੋਈ ਏਡੀ ਵੱਡੀ ਗੱਡੀ ਨਹੀਂ ਲਈ ਜਾਣੀ ਸੀ।
ਹਾਂਜੀ।
ਜਿਵੇਂ ਆਮ ਮਰੂਤੀਆਂ ਮਰਾਤੀਆਂ ਹੁੰਦੀਆਂ, ਸਾਡੇ ਕੋਲ ਅੱਗੇ ਵੀ ਸੀਗੇ, ਉਹ ਚੱਲੀ ਜਾਣਗੀਆਂ ਸੀ, ਕੋਈ ਵੱਡੀ ਗੱਡੀ ਨਹੀਂ ਲਈ ਜਾਣੀ।
ਹੁਣ ਬੱਚਿਆਂ ਨੇ ਮਿਹਨਤਾਂ ਕੀਤੀਆਂ, ਬੁੱਢੀਆਂ ਕਾਰਾਂ ਥੱਲੇ 10 10 15 15 ਲੱਖ ਦੀਆਂ। ਜੇ ਉਹਨਾਂ ਨੇ ਮਿਹਨਤ ਕੀਤੀ ਆ, ਤੁਸੀਂ ਦਫ਼ਤਰ ਖੋਲ੍ਹੇ ਜੀ, ਕਾਰੋਬਾਰ ਚੱਲੇ। ਜੇ ਤੁਸੀਂ ਨਾ ਦਫ਼ਤਰ ਖੋਲ੍ਹਦੇ, ਕਿਹੜਾ ਬੱਚਾ ਬਾਹਰ ਜਾਂਦਾ?
ਮੈਂ ਯਾਰਾਂ ਮਿੱਤਰਾਂ ਨੂੰ ਵੇਖੀ ਜਾਂਦਾ ਵੀ ਜਿਹੜੇ ਬੰਦਿਆਂ ਨੂੰ ਸਾਈਕਲ ਨਹੀਂ ਲਿਆ ਜਾਂਦਾ ਸੀ, ਉਹਨਾਂ ਨੇ ਕੋਠੀਆਂ ਵੀ ਬੱਚੇ ਜਾਣ ਤੋਂ ਬਾਅਦ ਕੋਠੀਆਂ ਵੀ ਪਾਈਆਂ, ਉਹਨਾਂ ਕੋਲੇ ਗੱਡੀਆਂ ਵੀ ਹੈ, ਸੌਖੇ ਵੀ ਪੂਰੇ ਹੋ ਗਏ।
ਹਾਂਜੀ। ਹਾਂਜੀ।
ਉਹ ਤਾਂ ਕਹਿੰਦੇ ਅੱਜ ਜ਼ਮੀਨ ਖਰੀਦ ਰਹੇ ਹੈ, ਆਪ ਲੈ ਰਹੇ ਹੋ ਤਾਂ ਬਾਹਰ ਕਰਕੇ, ਜੇ ਇੱਥੇ ਹੁੰਦੇ ਬਿਲਕੁਲ ਨਹੀਂ ਸੀ।
ਬਾਹਰਲੇ ਬੰਦੇ ਜੀ ਇੱਕ ਇੱਕ ਦੇ 65,
ਮੈਂ ਤਾਂ ਇਹ ਕਹੂੰਗਾ ਵੀ
ਹਾਂਜੀ।
ਇੱਥੇ ਰੁਪਈਆ ਹੀ ਚੱਲਣਾ। ਜੇ ਤੇ ਸਿਆਣਾ ਬੱਚਾ ਹੁੰਦਾ ਕਿਹੜਾ, ਉਹ ਥੋੜਾ ਕਰਸ ਕਰ ਲੈਂਦਾ, ਜੋੜ ਲੈਂਦਾ 4 ਰੁਪਈਏ, ਉਹ ਸੌਖੀ ਰੋਟੀ ਖਾ ਲੈਂਦਾ।
ਜੇ ਕਿਸੇ ਦਾ
ਜੇ ਉਹ ਜਾਂ ਉਹ ਫੁਗਰ ਫੁਗਰ ਬਣੇ ਆ। ਅੱਜ ਕੱਲ੍ਹ ਬੱਚੇ ਸਿਆਣੇ, ਪੜ੍ਹੇ ਲਿਖੇ, ਸੁਲਝੇ ਆ। ਸੋਸ਼ਲ ਮੀਡੀਆ ਦਾ ਜ਼ਮਾਨਾ।
ਗਰੀਬੀ ਦੇਖੀ ਹੈ ਜੀ। ਮੈਂ ਅਕਸਰ
ਗਰੀਬੀ ਵੇਖੀ,
ਗਰੀਬੀ ਦੇਖੀ।
ਦੇਖਦਾ ਸ਼ਹਿਰਾਂ ਵਾਲੇ ਲੋਕ ਜਾ ਕੇ ਵਾਪਸ ਆ ਜਾਂਦੇ, ਪਿੰਡਾਂ ਵਾਲੇ ਲੋਕ ਕਾਮਯਾਬ ਹੋ ਜਾਂਦੇ, ਇੱਦਾਂ ਕਿਉਂ?
ਸ਼ਹਿਰਾਂ ਵਾਲੇ ਬੱਚੇ ਕੰਮ ਕਰਕੇ ਰਾਜੀ ਨਹੀਂ, ਉਹ ਮਾਂ ਪਿਓ ਦੇ ਸਿਰ ਤੇ ਐਸ਼ ਕਰਦੇ ਆ।
ਜੇ ਕੰਮ ਕਰਨਾ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਜੇ ਕੰਮ ਕਰੂਗਾ ਤਾਂ ਬਹੁਤ ਤਕੜੀ ਗੱਲ ਬਣ ਸਕਦੀ ਹੈ। ਚਾਰ ਪੈਸੇ ਤਾਂ ਲੱਗਣਗੇ ਜਾਣ ਤੇ, ਠੀਕ ਹੈ। ਪਰ ਮੈਂ ਤਾਂ ਇੱਕ ਦੋ ਬੰਦੇ ਵੇਖਿਆ ਵੀ ਉਹਨਾਂ ਨੇ 2 ਕਿੱਲੇ ਜ਼ਮੀਨ ਵੇਚ ਕੇ ਕੱਲਿਆ, ਉਹ ਤੋਂ ਸੌਖਾ ਹੋ ਗਿਆ ਕੰਮ। ਤੇ ਵੇਖੋ ਫੇਰ ਵੀ ਜਾਣੀ ਸੀ ਜੇ ਨਾ ਬੱਚੇ ਘੱਲਦਾ ਤਾਂ ਕੋਈ ਬੰਦਾ।
ਹਾਂਜੀ। ਉਹ ਚਿੱਟੇ ਚਿੱਟੇ 'ਚ ਵਿਕ ਜਾਣੀ।
ਮੈਂ ਤਾਂ ਇੱਕ ਦੋ ਬੰਦੇ ਵੇਖੇ ਆ, ਯਾਰ ਮਿੱਤਰ ਵੀ ਆ, ਰਿਸ਼ਤੇਦਾਰ ਵੀ ਆ, ਤੇ ਉਹਨਾਂ ਦੇ ਵਧੀਆ ਕਾਰੋਬਾਰ ਚੱਲ ਪਿਆ।
ਬਿਲਕੁਲ
ਜਦੋਂ ਅਸੀਂ ਕਿਸੇ ਨੂੰ ਸਮਝਾਉਂਦੇ ਹਾਂ ਨਾ ਜੀ, ਅਗਲਾ ਨਾ ਨਿੰਦਣ ਲੱਗ ਜਾਂਦਾ, ਅਗਲਾ ਮਾੜੀਆਂ ਚੀਜ਼ਾਂ ਫੜ ਲੈਂਦਾ। ਜਦੋਂ ਅਸੀਂ ਚੰਗੇ ਪੁਲਿਸ ਅਫਸਰ ਦਾ ਨਿਆਣਾ ਦੇਖਦੇ ਹਾਂ, ਉਹ ਵੀ ਬਾਹਰ ਹੈ।
ਬਿਲਕੁਲ।
ਹੈਗੇ ਜੀ
ਇੱਕ IAS ਅਫਸਰ, ਉਹਦਾ ਬੱਚਾ ਵੀ, DC ਦਾ
ਬਾਹਰ
ਜੀ ਜੀ ਜੀ।
ਵੀ ਨਿਆਣਾ ਬਾਹਰ ਹੁੰਦਾ, ਜੱਜ ਸਾਹਿਬ ਦਾ ਨਿਆਣਾ ਵੀ ਬਾਹਰ ਹੈ, ਵਕੀਲ ਸਾਹਿਬ ਦਾ ਨਿਆਣਾ ਬਾਹਰ ਹੈ।
ਹੈਗੇ ਜੀ,
ਬਿਲਕੁਲ।
ਫਿਰ ਕਿਸਾਨਾਂ ਨੂੰ ਕਿਉਂ ਨਹੀਂ ਇਹ ਗੱਲ ਸਮਝ ਲੱਗਦੀ?
ਪਤਾ ਨਹੀਂ ਕਿਉਂ ਵਧੀਆ ਕਿਸਾਨ ਜਾ ਰਹੇ ਆ, ਸਮਝ ਲੱਗਦੀ ਹੈ ਜੀ। ਇਹ ਸਮਝ ਰਹੀ ਆ ਵੀ ਉਹ ਕਈਆਂ ਦਾ ਦਾਅ ਨਹੀਂ ਲੱਗ ਰਿਹਾ ਜਾਣ ਦਾ ਜੀ, ਉਹਨਾਂ ਨੂੰ ਕੋਈ ਬੰਦਾ ਨਹੀਂ ਮਿਲ ਰਿਹਾ ਵੀ ਮੈਂ ਕਿਵੇਂ ਘੱਲਾਂ।
ਬਹੁਤ ਸਾਰੇ ਬਜ਼ੁਰਗ ਨੇ ਜਿਨ੍ਹਾਂ ਨੂੰ ਨਾ ਜ਼ਮੀਨ ਨਾਲ ਬੜਾ ਪਿਆਰ ਹੈ, ਜ਼ਮੀਨ ਵੇਚਣ ਨੂੰ ਤਿਆਰ ਨਹੀਂ ਲੋਕ।
ਠੱਗੀਆਂ ਠੋਰੀਆਂ ਇਹਨਾਂ ਕੋਲੋਂ ਜੀ ਹੋਈਆਂ, ਉਸ ਕਰਕੇ ਅਗਲਾ ਡਰਦਾ ਜੀ। ਤੇ ਇਹ ਸਾਫ ਸੁਥਰਾ ਉਹਨਾਂ ਨੂੰ ਜਾਣਾ ਤੇ ਕੋਈ ਬੰਦਾ ਮਿਲੇ ਤਾਂ ਜਾਣ ਨੂੰ ਤਿਆਰ ਆ ਬੰਦੇ ਜੀ।
ਉਹਨਾਂ ਨੂੰ ਕੋਈ ਚੰਗਾ ਏਜੰਟ ਮਿਲੇ Vinay Hari ਵਰਗਾ, ਫੇਰ ਸਿਰੇ ਲੱਗ ਸਕਦੇ ਆ
ਭਾਈ ਸਾਡੀ ਨਾ ਇੱਕ ਲਿਮੀਟੇਸ਼ਨ ਹੈ।
ਜੀ।
ਅਸੀਂ ਚੰਡੀਗੜ੍ਹ ਬੈਠੇ ਹਾਂ, ਅੱਜ ਬੰਦਾ ਕਹਿੰਦਾ ਜੀ ਮੈਂ ਭਾਜੀ ਫਰੀਦਕੋਟ ਤੋਂ ਆ ਤੇ ਮੈਨੂੰ ਫਰੀਦਕੋਟ ਹੀ ਆ ਕੇ ਕੋਈ ਸਮਝਾ ਜਾਵੇ, ਮੈਂ ਚੰਡੀਗੜ੍ਹ ਨਹੀਂ ਆਉਣਾ।
ਜੀ ਹਾਂਜੀ। ਨਹੀਂ, ਐ ਨਹੀਂ ਕੰਮ ਹੋਣਾ ਜੀ।
2, 4, 5 ਹਜ਼ਾਰ ਰੁਪਈਆ ਲੱਗ ਜਾਂਦਾ ਚੰਡੀਗੜ੍ਹ ਆ।
ਲੱਗਦਾ ਹੀ ਲੱਗਦਾ, 10,000 ਦੀ ਗੇੜਾ ਪੈਂਦਾ ਜੀ ਇੱਕ ਗੇੜਾ।
ਤੇ ਲੋਕੀ ਚਾਹੁੰਦੇ ਨੇ ਵੀ ਸਾਨੂੰ ਸਾਡੇ ਇਲਾਕੇ 'ਚ ਹੀ ਕੋਈ ਸਮਝਾ ਦੇਵੇ। ਉਹ ਜਿੱਥੇ ਜਿੱਦਾਂ ਦੀ ਕੋਈ ਪੱਟੀ ਪੜ੍ਹਾਉਂਦਾ, ਉੱਦਾਂ ਦੇ ਪੈਸੇ ਸੁੱਟ ਕੇ ਆ ਜਾਂਦੇ ਮੁੜ ਕੇ
ਲੋਕੀ ਬਣਾਉਂਦੇ ਗੱਲਾਂ ਦੇ ਕੜਾਹ, ਇਹ ਕੋਈ ਸਮਾਨ ਪਾਵਾਂਗੇ
ਜੀ।
ਇਹ ਹੁਣ ਜੀ ਕੀ ਚੱਲਦਾ ਜੀ, ਜੇ ਹੁਣ ਅਨਪੜ੍ਹ ਬੰਦੇ ਨੇ ਜਾਣਾ ਹੋਵੇ ਆਸਟ੍ਰੇਲੀਆ?
ਕੜਾਹ ਤਾਂ ਫੇਰ ਹੀ ਬਣਨਾ
ਦੇਖੋ, ਬੰਦਾ ਜਦੋਂ ਬਾਹਰ ਜਾਣਾ ਨਾ ਜੀ, ਸਾਨੂੰ ਸਿਰਫ 2, 4, 6 ਮਹੀਨੇ ਚਾਹੀਦੇ ਹੁੰਦੇ ਆ।
ਜੀ।
ਹਾਂਜੀ,
6 ਮਹੀਨਿਆਂ 'ਚ ਹਰ ਤਰ੍ਹਾਂ ਦੇ ਕਾਗਜ਼ ਬਣ ਜਾਂਦੇ ਆ।
ਠੀਕ ਹੈ ਜੀ।
ਜੀ
ਜਿਹਦੇ ਖਾਤੇ 'ਚ ਪੈਸੇ ਨਹੀਂ ਆਉਂਦੇ, ਉਹਦੇ ਖਾਤੇ 'ਚ ਪੈਸੇ ਪਾ ਦਿਓ।
ਹਾਂਜੀ
ਹਾਂਜੀ।
ਅੱਜ ਕੱਲ੍ਹ ਜ਼ਿਮੀਂਦਾਰ ਨੂੰ ਜਿੰਨਾ ਵੀ, ਜਿਹਦੇ ਕੋਲ ਜਿੰਨੀ ਵੀ ਜ਼ਮੀਨ ਹੈ ਨਾ ਜੀ, ਸਰਕਾਰ ਉਹਦੇ ਖਾਤੇ 'ਚ ਪੈਸੇ ਪਾਉਂਦੀ ਹੈ।
ਹਾਂਜੀ, ਪਾਉਂਦੀ ਜੀ।
ਜਦੋਂ ਕਣਕ ਝੋਨੇ ਦੇ ਪੈਸੇ ਤੁਹਾਨੂੰ ਖਾਤੇ 'ਚ ਮਿਲਦੇ ਆ ਨਾ, ਤੁਸੀਂ ਸਿਰਫ ਉਹਦਾ ਪ੍ਰੂਫ ਦੇ ਦਿਓ, ਇੰਨੇ ਨਾਲ ਵੀਜ਼ੇ ਲੱਗ ਜਾਂਦੇ ਆ।
ਠੀਕ ਹੈ ਜੀ।
ਤੁਹਾਡੇ ਰਿਸ਼ਤੇਦਾਰ ਭੈਣ ਭਰਾ ਬਹੁਤ ਦੁਨੀਆ ਬਾਹਰ ਚਲੇਗੀ,
ਹਾਂਜੀ,
ਹੂੰ
ਤੁਸੀਂ ਕਿਸੇ ਕੋਲ ਰਾਹਦਾਰੀ ਮੰਗਾ ਲਓ, ਸਪਾਂਸਰਸ਼ਿਪ ਮੰਗਾ ਲਓ, ਤੁਹਾਡਾ ਵਿਜ਼ਟਰ ਵੀਜ਼ਾ ਲੱਗ ਜਾਂਦਾ।
ਜੀ ਜੀ ਜੀ।
ਠੀਕ ਹੈ ਜੀ।
ਸਾਡੇ ਲੋਕ ਡਰਦੇ ਆ, ਮੇਰੇ ਕੋਲ ਆਈਲੈਟ ਹੈ ਨਹੀਂ, ਮੇਰੇ ਕੋਲ ਪੜ੍ਹਾਈ ਲਿਖਾਈ ਹੈ ਨਹੀਂ।
ਹੂੰ ਹੂੰ
ਆਪਾਂ ਚੱਲੇ ਕੀ ਕਰਨਾ? ਆਪਾਂ ਕੰਮ ਕਰਨ ਚੱਲੇ ਹਾਂ।
ਮਿਹਨਤ ਕਰਨ
ਆਹ ਕੰਮ ਕਰ
ਫਿਰ ਆਪਾਂ ਪੜ੍ਹਾਈਆਂ ਪੜੂਈਆਂ ਕੀ ਕਰਨੀਆਂ?
ਚੱਲੇ। ਬਿਲਕੁਲ ਬਿਲਕੁਲ।
ਕਈ ਤਰੀਕਿਆਂ ਦੇ ਵੀਜ਼ੇ, ਕੰਮ ਕਰਨ ਦੇ ਵੀਜ਼ੇ ਆ।
ਕਰਨਾ ਤਾਂ ਕੰਮ ਹੀ ਹੈ ਨਾ ਜੀ, ਤੇ ਕੰਮ ਕਰਨਾ ਤਾਂ।
ਹਾਂਜੀ, ਤੇ ਕਈ ਕਈ ਤਰੀਕਿਆਂ ਦੇ ਵੀਜ਼ੇ ਹੈਗੇ ਆ।
ਵੀਜ਼ੇ ਬਹੁਤ ਆ ਜੀ, ਲੋਕੀ ਜੇ ਸਮਝਣਗੇ ਤਾਂ।
ਜਦੋਂ ਅਸੀਂ ਕਿਸੇ ਨੂੰ ਸਮਝਾਉਂਦੇ ਹਾਂ, ਅਗਲੇ ਨੂੰ ਸਾਡੀ ਗੱਲ ਨਹੀਂ ਸਮਝ ਲੱਗਦੀ।
ਕਿਹੜੇ ਕਿਹੜੇ ਜੀ ਤਰੀਕੇ ਜਾਣਦੇ ਜੀ?
ਦੇਖੋ, ਸਭ ਤੋਂ ਸੌਖਾ ਕੰਮ ਹੁੰਦਾ ਜੀ, ਤੁਸੀਂ ਪੜ੍ਹਾਈ ਤੌਰ 'ਤੇ ਚਲੇ ਜਾਓ। ਪੜ੍ਹਾਈ ਤੌਰ 'ਤੇ ਜਦੋਂ ਜਵਾਕ ਨੇ ਜਾਣਾ ਨਾ, ਉਹਦੇ ਚੰਗੇ ਨੰਬਰ ਵੀ ਚਾਹੀਦੇ, ਬੈਂਡ ਵੀ ਚਾਹੀਦੇ, ਰੁਪਈਆ ਵੀ ਚਾਹੀਦਾ, ਫੰਡ ਵੀ ਸ਼ੋਅ ਕਰਨੇ ਪੈਂਦੇ, ਜੋ ਹਰ ਕਿਸੇ ਜ਼ਿਮੀਂਦਾਰ ਦੇ ਵੱਸ ਦਾ ਨਹੀਂ ਹੁੰਦਾ।
ਹੂੰ
ਅਸੀਂ ਉਹਨੂੰ ਕਹਿੰਦੇ ਤੇਰਾ ਰਿਸ਼ਤੇਦਾਰ ਰਹਿੰਦਾ ਉੱਥੇ ਕੋਈ ਨਾ, ਭੈਣ ਭਰਾ ਹਰ ਕਿਸੇ ਦਾ ਰਹਿੰਦਾ।
ਬਿਲਕੁਲ।
ਹੁਣ ਤੁਸੀਂ ਪਿੰਡ ਦੇ ਸਰਪੰਚ ਜੇ, ਤੁਹਾਡੇ ਪਿੰਡੋਂ ਬਹੁਤ ਸਾਰੇ ਲੋਕ ਗਏ ਆ।
ਹੂੰ
ਹੁਣ ਤੁਸੀਂ ਜਿਹੜੇ ਤੁਹਾਡੇ ਪਿੰਡ 'ਚੋਂ ਲੋਕ ਗਏ ਆ, ਤੁਸੀਂ ਉਹਨਾਂ 'ਤੇ ਇਤਬਾਰ ਕਰ ਸਕਦੇ ਹੋ, ਉਹ ਲੋਕ ਤੁਹਾਡੇ 'ਤੇ ਇਤਬਾਰ ਕਰ ਸਕਦੇ।
ਹਾਂਜੀ, ਕਰ
ਬਿਲਕੁਲ ਜੀ ਬਿਲਕੁਲ
ਤੁਹਾਡੇ ਪਿੰਡੋਂ ਕਿਸੇ ਨੇ ਜਾਣਾ, ਤੁਸੀਂ ਜਿਹੜਾ ਇੱਕ ਜਵਾਕ ਬਾਹਰ ਗਿਆ ਉਹਦੇ ਰਾਹਦਾਰੀ ਦੇ ਕਾਗਜ਼ ਮੰਗਾ ਲਓ, ਉਹਦੀ ਫਾਈਲ ਬਣਾ ਕੇ ਪਾਓ, ਵੀਜ਼ਾ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਇੱਦਾਂ ਇਹ ਕੰਮ ਫਰੀ 'ਚ ਹੋ ਜਾਂਦੇ ਆ।
ਹੂੰ
ਲੋਕੀ ਭੱਜੇ ਜਾਂਦੇ ਆ ਏਜੰਟਾਂ ਕੋਲ ਜੀ, ਜਿੱਥੇ ਜਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਲੋਕੀ ਰੁਪਈਏ ਵੀ ਲੈ ਲੈਂਦੇ ਆ, ਪੈਲੀ ਵੀ ਲਿਖਾ ਲੈਂਦੇ, ਮੁੜ ਕੇ ਲੱਭਦਾ ਕੁਛ ਨਹੀਂ।
ਹੂੰ ਬਿਲਕੁਲ। ਆਪਾਂ ਵੇਖਦੇ ਕਿੰਨੇ ਕੇਸ ਆਈ ਜਾਂਦੇ
ਤਾਂ ਹੀ ਡਰਦੇ ਜੀ।
ਦੇਖੋ, ਮੈਂ ਜਿੰਨੇ ਕੁ ਵੀ ਲੋਕ ਤੁਸੀਂ ਸਾਡੇ ਨਾਲ ਜੁੜੇ ਹੋ, ਮੈਂ ਤੁਹਾਨੂੰ ਬਾਰ-ਬਾਰ ਇੱਕੋ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਾਂਗਾ, ਤੁਸੀਂ ਠੱਗੀ ਤੋਂ ਬਚਣਾ।
ਜੀ।
ਜੇ ਤੁਸੀਂ ਚਾਹੁੰਦੇ ਹੋ ਬਾਹਰ ਜਾਣਾ, ਤੁਸੀਂ ਆਪਣੇ ਪਿੰਡ 'ਚੋਂ ਬਾਹਰ ਜਾ ਸਕਦੇ ਹੋ। ਆਪਣੇ ਪਿੰਡ ਦੇ ਸਰਪੰਚ ਨੂੰ ਮਿਲੋ, ਸਰਪੰਚ ਨੂੰ ਪੁੱਛੋ, ਪੰਚ ਸਾਹਿਬ ਸਾਡੇ ਪਿੰਡ 'ਚੋਂ ਕਿੰਨੇ ਮੁੰਡੇ ਬਾਹਰ ਗਏ ਆ। ਤੁਹਾਡੇ ਪਿੰਡ 'ਚੋਂ ਜਿੰਨੇ ਬੱਚੇ ਬਾਹਰ ਗਏ ਆ, ਉਹਨਾਂ ਨਾਲ ਰਾਬਤਾ ਕਰੋ, ਉਹਨਾਂ ਬੱਚਿਆਂ ਨਾਲ ਫੋਨ 'ਤੇ ਗੱਲ ਕਰੋ, ਉਹਨਾਂ ਨੂੰ ਪੁੱਛੋ ਭਾਈ ਮੈਂ ਆ ਜਾਵਾਂ, ਮੇਰੇ ਜੋਗਾ ਤੂੰ ਅਰੇਂਜਮੈਂਟ ਕਰ ਦੇਗਾ? ਉਹਨਾਂ ਕੋਲੋਂ ਸਪਾਂਸਰ ਮੰਗਾ ਲਓ। ਨਹੀਂ, ਮੇਰੇ ਦੋ ਸਾਥੀ ਨੇ, ਇਹ ਵੀ ਸਮਾਜ ਸੇਵਾ ਕਰਦੇ ਨੇ। ਜਦੋਂ ਬਰਾੜ ਸਾਹਿਬ ਦੀ ਗੱਲ ਕਰੀਏ, ਬਰਾੜ ਸਾਹਿਬ ਨੇ ਆਪਣੇ ਦੋਵੇਂ ਬੱਚੇ ਬਾਹਰ ਭੇਜ ਲਏ, ਅੱਜ ਦੀ ਡੇਟ 'ਚ ਸੇਵਾ ਕਰਦੇ ਨੇ। ਇਹ ਅਕਸਰ ਉਹ ਲੋਕ, ਗਰੀਬ ਲੋਕ ਜਿਹੜੇ ਨਹੀਂ ਬਾਹਰ ਜਾ ਸਕਦੇ, ਜਿਨ੍ਹਾਂ ਠੱਗੀਆਂ ਹੁੰਦੀਆਂ, ਉਹਨਾਂ ਨੂੰ ਸਾਡੇ ਕੋਲ ਲੈ ਕੇ ਆਉਂਦੇ ਨੇ।
ਜੀ ਜੀ ਜੀ।
ਸਰਪੰਚ ਸਾਹਿਬ ਮੋਹਤਬਾਰ ਬੰਦੇ ਨੇ, ਪਿੰਡਾਂ ਦੇ ਵਿੱਚ ਰੋਜ਼ ਵਿਚਰਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਸਮਝਦੇ ਨੇ।
ਬਿਲਕੁਲ
ਤੁਸੀਂ ਸਮਝ ਸਕਦੇ ਜਦੋਂ ਕਿਸੇ ਬੰਦੇ ਨੂੰ ਸਰਪੰਚ ਬਣਾਇਆ ਜਾਂਦਾ ਪਿੰਡ ਦਾ, ਕਿਸੇ ਗੱਲ ਨੂੰ ਬਣਾਇਆ ਜਾਂਦਾ।
ਬਿਲਕੁਲ ਜੀ ਬਿਲਕੁਲ।
ਇਹ ਵੀ ਦੋਵੇਂ ਜਣੇ ਜ਼ਿੰਮੇਵਾਰੀ ਲੈਣ ਨੂੰ ਤਿਆਰ ਨੇ। ਤੁਸੀਂ ਇਹਨਾਂ ਕੋਲ ਵੀ ਜਾ ਸਕਦੇ ਜੇ, ਇਹਨਾਂ ਕੋਲ ਜਾ ਕੇ ਪੁੱਛੋ। ਹੁਣ ਬਰਾੜ ਸਾਹਿਬ ਦੇ ਦੋ ਜਵਾਕ ਬਾਹਰ ਨੇ, ਜੇ ਤੁਸੀਂ ਬਰਾੜ ਸਾਹਿਬ ਨੂੰ ਜਾਣਦੇ ਹੋ, ਇਹਨੂੰ ਕੋਈ ਯਾਰ ਆਪਣੇ ਜਵਾਕ ਕੋਲ ਕਾਗਜ਼ ਮੰਗਾ ਦੇ। ਹੁਣ ਜੇ ਅੱਜ ਤੇਜਵੀਰ ਉੱਥੋਂ ਕਾਗਜ਼ ਭੇਜ ਦੇਵੇ, ਕਹੋ ਜੀ, ਜੇ ਤੇਜਵੀਰ ਆਪਣੀ ਰਾਹਦਾਰੀ ਬਣਾ ਕੇ ਭੇਜ ਦੇਵੇ ਪਿੰਡ ਦੇ ਚਾਰ ਮੁੰਡਿਆਂ ਦੀ, ਉਹਨਾਂ ਦਾ ਵੀਜ਼ਾ ਲੱਗ ਜੇ, ਉਹਨਾਂ ਨੂੰ ਰੋਜ਼ਗਾਰ ਮਿਲ ਜਾਣਾ।
ਜੀ ਹਾਂਜੀ, ਬਿਲਕੁਲ। ਸੇਵਾ ਦਾ
ਉਹ ਨਿਆਣੇ ਭੱਜੇ ਜਾਂਦੇ ਆ ਏਜੰਟਾਂ ਕੋਲ, ਲੈ ਵੀ ਮੇਰੇ ਕੋਲ ਪੈਲੀ ਲਿਖਾ ਲਾ ਮੈਨੂੰ ਵੀਜ਼ਾ
ਲਿਖਾਉਂਦੇ ਹੀ ਲਿਖਾਉਂਦੇ ਲਿਖਾਉਂਦੇ। ਆਪਾਂ ਕਿੰਨੇ ਸੋਸ਼ਲ ਮੀਡੀਆ ਤੇ ਬੁਰਾ ਹਾਲ ਆ।
ਜੀ।
ਮੈਂ ਕਿਹਦਾ ਭਲਾ ਹੁੰਦਾ ਕਰੋ, ਕਰ ਭਲਾ ਉਹ ਭਲਾ, ਅੰਤ ਭਲੇ ਤੇ ਭਲਾ।
ਐਦਾਂ ਦੇ ਲੋਕਾਂ ਨਾਲ ਤੁਸੀਂ ਮਿਲਣਾ।
ਤੁਸੀਂ ਆਪਣੇ ਪਿੰਡ ਦੇ ਸਰਪੰਚ ਕੋਲ ਜਾਓ, ਤੁਸੀਂ ਉਸ ਬੰਦੇ ਕੋਲ ਜਾਓ ਜਿਹਦਾ ਜਵਾਕ ਬਾਹਰ ਗਿਆ।
ਬਹੁਤ ਬੰਦੇ ਜੀ।
ਬਿਲਕੁਲ।
ਤੁਸੀਂ ਜਾਂਦੇ ਉਹਦੇ ਕੋਲ ਪਏ ਹੋ ਜਿੱਥੇ ਤੁਹਾਨੂੰ ਪਤਾ ਜਾਂਦੇ ਛਿੱਲ ਲੈਣਾ ਤੁਹਾਨੂੰ ਕਿਸੇ ਨੇ।
ਦੇਖੋ ਆਪਾਂ ਕਿੰਨਾ 100 150 ਬੱਚਾ ਆਪਾਂ ਭੇਜਤਾ ਤੁਹਾਡੇ ਤੋਂ, ਕਿੰਨੇ ਬੱਚੇ ਗਏ ਨਾ, ਸਾਰੇ ਬੱਚੇ ਗੁਣ ਗਾਉਂਦੇ ਤੁਹਾਡਾ।
ਹਾਂਜੀ, ਚਲੇ ਗਏ, ਚਲੇ ਗਏ ਜੀ। ਦੇਖੋ, ਅਸੀਂ ਬਹੁਤ ਰਿਣੀ ਆ ਜੀ ਸੋਸ਼ਲ ਮੀਡੀਆ ਦੇ, ਸਪੈਸ਼ਲੀ ਬਰਾੜ ਸਾਹਿਬ ਦੇ। ਸਾਨੂੰ ਅੱਜ ਬਰਾੜ ਸਾਹਿਬ ਨਾਲ ਜੁੜਿਆ 8 ਤੋਂ 10 ਸਾਲ ਹੋ ਗਏ ਜੀ। 10 ਸਾਲਾਂ 'ਚ ਬਰਾੜ ਸਾਹਿਬ ਨੇ ਆਪਣਾ ਜਵਾਕ ਸਾਡੇ ਕੋਲ ਭੇਜਿਆ, 100 125 ਬੱਚਾ ਇਹਨਾਂ ਨੇ ਹੋਰ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਰਾਹ ਦਿਖਾ ਸਕਦੇ ਸੀ ਜਿਨ੍ਹਾਂ ਨੂੰ ਉਹਨੂੰ ਦਿਖਾਇਆ। ਸਾਰੇ ਬੰਦੇ ਸਹੀ ਰਸਤੇ ਤੇ ਨੇ। ਉਹ ਬੱਚੇ ਚਾਹਣਗੇ ਤੁਹਾਨੂੰ ਸਪਾਂਸਰ ਕਰ ਲੈਣਗੇ।
ਕਰ ਲੈਣਗੇ ਜੀ।
ਹੁਣ ਇੱਕ ਬਰਾੜ ਚਾਹਵੇ ਤੇ ਤੁਹਾਡਾ ਬੱਚਾ ਬਾਹਰ ਜਾ ਸਕਦਾ। ਤੁਸੀਂ ਕਿਹਦੇ ਕੋਲ ਜਾਂਦੇ ਹੋ? ਤੁਸੀਂ ਏਜੰਟ ਕੋਲ ਜਾਂਦੇ ਹੋ। ਏਜੰਟ ਦਾ ਲੈਣਾ ਦੇਣਾ ਕੋਈ ਨਹੀਂ, ਏਜੰਟ ਤਾਂ ਕਹਿੰਦਾ ਰੁਪਈਏ ਲਿਆ ਤੇ ਕੰਮ ਕਰਾਂਗੇ।
ਹਾਂ, ਬਿਲਕੁਲ ਬਿਲਕੁਲ।
ਸੋ ਮੇਰੀ ਬੇਨਤੀ ਹੈ ਸਾਰੇ ਵੀਰ ਭੈਣ ਭਰਾਵਾਂ ਨੂੰ, ਜਿਹੜੇ ਸਪੈਸ਼ਲੀ ਲੋਕ ਫਰੀਦਕੋਟ ਜ਼ਿਲ੍ਹੇ 'ਚ ਰਹਿੰਦੇ ਨੇ, ਤੁਸੀਂ ਬਰਾੜ ਸਾਹਿਬ ਨੂੰ ਮਿਲਣਾ, ਤੁਸੀਂ ਸਰਪੰਚ ਸਾਹਿਬ ਨੂੰ ਮਿਲਣਾ, ਇਹਨਾਂ ਨੂੰ ਜਾ ਕੇ ਪੁੱਛਣਾ ਕਿ ਸਾਡੇ ਪਿੰਡੋਂ ਕੋਈ ਬਾਹਰ ਗਿਆ ਜੀ, ਸਾਨੂੰ ਉਹਦਾ ਨਾਂ ਐਡਰੈਸ ਦੇ ਦਿਓ, ਇਹ ਤੁਹਾਡੀ ਗੱਲ ਕਰਾ ਦੂਗੇ।
ਬਿਲਕੁਲ।
ਹੁਣ ਹਰ ਇੱਕ ਬੰਦੇ ਦਾ ਜੁੜਾਵ ਆਪਣੇ ਪਿੰਡ ਨਾਲ ਹੁੰਦਾ, ਆਪਣੇ ਪਰਿਵਾਰ ਨਾਲ ਹੁੰਦਾ, ਭਾਈਚਾਰਾ ਹੁੰਦਾ। ਜੇ ਤੁਹਾਡੇ ਪਿੰਡੋਂ ਕੋਈ ਬਾਹਰ ਗਿਆ ਨਾ, ਉਹ ਤੁਹਾਨੂੰ ਇੱਕ ਰਾਹਦਾਰੀ ਭੇਜ ਦੂਗਾ, ਤੁਹਾਡਾ ਵੀਜ਼ਾ ਲੱਗ ਜਾਣਾ।
ਬਿਲਕੁਲ।
ਐਮਬੈਸੀ ਵਾਲਿਆਂ ਨੇ ਕੀ ਦੇਖਣਾ ਯਾਰ, ਉਸੇ ਪਿੰਡ ਦਾ ਹੈ ਜਿੱਥੋਂ ਵੱਡਾ ਹੋਇਆ। ਕੋਈ ਬਗਾਨਾ ਬੰਦਾ ਸਪਾਂਸਰ ਕਰੂਗਾ ਤਾਂ ਫਿਰ ਮਨਾ ਹੋ ਸਕਦਾ।
ਬਿਲਕੁਲ ਬਿਲਕੁਲ।
ਜਦੋਂ ਤੁਸੀਂ ਕਹਿੰਦੇ ਹੋ ਯਾਰ ਅਸੀਂ ਇਕੱਠੇ ਖੇਡੇ ਹਾਂ, ਇੱਕੋ ਪਿੰਡ ਦੇ ਆ, ਫਿਰ ਜਦੋਂ ਸਰਪੰਚ ਦੀ ਚਿੱਠੀ ਨਾਲ ਲੱਗ ਜਾਣੀ ਹੈ, ਫਿਰ ਹੋਰ ਜ਼ਿਆਦਾ ਸੌਖਾ ਹੋ ਜਾਣਾ ਕੰਮ।
ਬਿਲਕੁਲ ਜੀ ਬਿਲਕੁਲ। ਬਿਲਕੁਲ ਬਿਲਕੁਲ।
ਸੋ ਢੰਗ ਤਰੀਕੇ ਹੈ ਜੀ ਬਾਹਰ ਜਾਣ ਦੇ।
ਜੀ ਜੀ ਜੀ।
ਹੁਣ ਤੁਸੀਂ ਮੈਨੂੰ ਪੁੱਛਿਆ ਕਿੱਦਾਂ ਜਾ ਸਕਦੇ। ਜੇ ਤੁਸੀਂ ਬਤੌਰ ਸਰਪੰਚ ਲਿਖ ਕੇ ਦੇ ਦਿੰਦੇ ਹੋ ਨਾ ਜੀ ਕਿ ਮੈਂ ਇਸ ਪਰਿਵਾਰ ਨੂੰ ਜਾਤੀ ਤੌਰ ਤੇ ਜਾਣਦਾ ਜੀ, ਇਹ ਬਚਪਨ ਤੋਂ ਹੀ ਮੈਂ ਇਹਨਾਂ ਨੂੰ ਜਾਣਦਾ, ਇਹਨਾਂ ਦਾ ਕਰੈਕਟਰ ਠੀਕ ਹੈ ਜੀ, ਇਮਾਨਦਾਰ ਬੰਦੇ ਆ, ਇਹਨਾਂ ਨੂੰ ਵੀਜ਼ਾ ਦਿੱਤਾ ਜਾਏ, ਤੁਹਾਡੇ ਲਿਖੇ ਦੀ ਵੈਲਿਊ ਹੈ।
ਜਾਣਦਾ ਜੀ,
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਇੱਥੇ ਇਨਕਮ ਟੈਕਸ ਰਿਟਰਨ ਦੀ ਵੈਲਿਊ ਨਹੀਂ ਹੈਗੀ, ਇੱਥੇ ਬੈਂਕ 'ਚ ਰੁਪਈਏ ਪਏ ਦੀ ਵੈਲਿਊ ਵੀ ਘੱਟ ਹੈ। ਇੱਕ ਮੌਜੂਦਾ ਸਰਪੰਚ ਲਿਖ ਕੇ ਦੇ ਦਿੰਦਾ, ਅੰਬੈਸੀ ਵਾਲੇ ਉਹਨੂੰ ਵੀ ਵੈਲਿਊ ਕਰਦੇ ਆ, ਯਾਰ ਇਸ ਪਿੰਡ 'ਚੋਂ ਸਾਡੇ ਕੋਲ ਬੱਚੇ ਨੇ। ਜਿਹੜੇ ਪੁਰਾਣੇ ਬੱਚੇ ਤੁਹਾਡੇ ਪਿੰਡਾਂ 'ਚੋਂ ਗਏ ਨੇ, ਉਹਨਾਂ ਬੱਚਿਆਂ ਨੇ ਜੇ ਇਮਾਨਦਾਰੀ ਨਾਲ ਜਾ ਕੇ ਉੱਥੇ ਕੰਮ ਕੀਤਾ, ਟੈਕਸ ਦਿੱਤਾ, ਉਹਨਾਂ ਬੱਚਿਆਂ ਦੀ ਸਪਾਂਸਰਸ਼ਿਪ ਤੇ ਹੋਰ ਲੋਕਾਂ ਨੂੰ ਵੀ ਵੀਜ਼ੇ ਮਿਲ ਜਾਂਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਜਿਹਨੇ ਕੰਮ ਕਰਨ ਜਾਣਾ, ਜਿਹੜੇ ਜਵਾਕ ਤੁਹਾਡੇ ਉੱਥੇ ਗਏ ਨੇ, ਉਹ ਬੱਚਿਆਂ ਵਾਸਤੇ ਨੌਕਰੀ ਲੱਭ ਸਕਦੇ।
ਹਾਂ ਨਾ।
ਲੱਭ ਸਕਦੇ ਬਿਲਕੁਲ ਜੀ।
ਹੁਣ ਸਾਡਾ ਤੇਜਵੀਰ ਹੈ ਹਨਾ, ਤੇਜਵੀਰ ਦਾ ਮੰਨ ਲਓ ਅੱਜ ਕਾਰੋਬਾਰ ਹੈ ਉੱਥੇ, ਉਹਨੂੰ 4 ਡਰਾਈਵਰ ਚਾਹੀਦੇ ਨੇ, ਟਰੱਕ ਡਰਾਈਵਰ।
ਜੀ।
ਹਾਂਜੀ,
ਬਿਲਕੁਲ।
ਹੁਣ ਜੇ ਉਹ ਬੱਚਾ ਆਪਣੇ ਪਿੰਡੋਂ 4 ਟਰੈਕਟਰ, 4 ਮੰਨ ਲਓ ਟਰੱਕ ਡਰਾਈਵਰਾਂ ਨੂੰ ਸਪੋਰਟ ਕਰਦਾ, ਜੇ ਉਹਨਾਂ ਦੇ ਰਾਹਦਾਰੀ ਦੇ ਕਾਗਜ਼ ਬਣਾ ਕੇ ਭੇਜਦਾ ਤਾਂ ਵੀਜ਼ਾ ਲੱਗ ਜਾਣੇ।
ਹਾਂ, ਲੱਗ ਜਾਣਾ।
ਨਾ ਉਹਨੂੰ ਡਰ ਹੈ ਕੱਲ੍ਹ ਨੂੰ ਮੈਨੂੰ ਆ ਕੇ ਤੰਗ ਕਰੂਗੇ, ਨਾ ਇੱਧਰ ਵਾਲਿਆਂ ਨੂੰ ਡਰ ਹੈ ਕਿ ਸਾਨੂੰ ਤਨਖਾਹ ਨਹੀਂ ਮਿਲਣੀ।
ਬਿਲਕੁਲ। ਬਿਲਕੁਲ।
ਸੋ ਜਿਹੜਾ ਇੱਕ ਬੰਦਾ ਸਾਡਾ ਗਿਆ, ਉਹ ਤੁਹਾਡਾ ਬਾਰੀ ਨੂੰ ਹੱਥ ਪਵਾ ਸਕਦਾ।
ਪਵਾ ਸਕਦਾ, ਪਵਾ ਸਕਦਾ।
ਤੁਸੀਂ ਇਹੋ ਜਿਹੇ ਬੰਦੇ ਕੋਲ ਜਾਂਦੇ ਹੋ ਜਿਹਨੂੰ ਇੰਡਸਟਰੀ ਦਾ ਪਤਾ ਹੀ ਕੁਛ ਨਹੀਂ ਹੈਗਾ।
ਬਿਲਕੁਲ ਜੀ ਬਿਲਕੁਲ।
ਸਹੀ ਹੈ ਜੀ।
ਸਹੀ ਗੱਲ ਹੈ। ਇਹ ਤਾਂ ਸਭ ਤੋਂ ਵੱਡਾ ਪੁੰਨ ਆ ਕਿ ਇਹਦਾ ਬੱਚਾ ਸੈੱਟ ਕਰਨਾ ਸਭ ਤੋਂ ਵੱਡਾ ਪੁੰਨ, ਹੋਰ ਇਦੋਂ ਹੋਰ ਕਿਤੇ ਪੁੰਨ ਕਿਤੇ ਹੈ ਨਹੀਂ ਗੀ।
ਸਰਪੰਚ ਸਾਹਿਬ, ਪੈਲੀਆਂ ਦੇ ਵਿੱਚ ਕਿੰਨੇ ਕੁ ਪੈਸੇ ਬਚਦੇ ਜੀ ਅੱਜ ਦੀ ਡੇਟ 'ਚ?
ਕੁਛ ਨਹੀਂ ਬਚਦਾ ਜੀ। ਹੁਣ ਪਿੱਛੇ ਝੋਨਾ ਲੰਘ ਕੇ ਗਿਆ ਜੀ, 15-15 ਮਣ ਇੱਕ ਕਿੱਲੇ ਦੇ ਵਿੱਚੋਂ ਝੋਨਾ ਘਟ ਗਿਆ। ਜਿਹੜਾ ਕੋਈ ਉਹ 10-12 ਹਜ਼ਾਰ ਰੁਪਇਆ ਬਚਣਾ ਸੀ ਤੇ ਉਹ ਐਨਕੀ ਝਾੜ ਘਟ ਗਿਆ, ਪਤਾ ਨਹੀਂ ਗਰਮੀ ਦੇ ਕਾਰਨ ਚਾਹੇ ਬਾਰਿਸ਼ ਵੱਧ ਪਈ ਉਹਦੇ ਕਾਰਨ
15 15 ਹਜ਼ਾਰ ਰੋਡ ਉੱਡ ਗਿਆ
ਕੋਈ ਪੈਸਾ ਨਹੀਂ ਬਚਿਆ ਜੀ।
ਨਾ।
ਨਹੀਂ ਬਚਿਆ ਜੀ। ਜਿਵੇਂ ਠੇਕੇ ਵਾਲੇ ਵਾਹਣਾਂ ਚੋਂ ਕੁਛ ਨਹੀਂ ਬਚਿਆ ਜੀ।
ਐਂ ਕਿ ਸਾਰੀ
ਜਿਹੜੇ ਆਪਦੇ ਵਾਹਣਾ ਕੋਈ ਉਹਨਾਂ ਚੋਂ ਬਚਿਆ, ਉਹ 10-12 ਹਜ਼ਾਰ ਰੁਪਇਆ ਬਚਣਾ ਸੀ, ਉਹ ਕਹਿੰਦਾ ਬਾਰਿਸ਼ ਕਰਕੇ ਹੋਇਆ ਤੇ ਕਹਿੰਦੇ।
ਵਾਤਾਵਰਨ ਦਾ ਹੋ ਗਿਆ ਕੋਈ 10 12 ਮਣ 15 ਮਣ ਝੋਨਾ ਉੱਡਿਆ।
ਜਿਹੜਾ ਪ੍ਰਵਾਸੀ ਮਜ਼ਦੂਰ ਹੈ ਜੀ, ਸਾਡੇ ਨਾਲੋਂ ਤਾਂ ਫਿਰ ਉਹ ਪੈਸੇ ਜ਼ਿਆਦਾ ਕਮਾ ਲੈਂਦਾ ਜੀ।
ਬਿਲਕੁਲ ਜੀ,
ਉਹ 15,000 ਮਹੀਨਾ ਕਮਾਉਂਦਾ ਜੀ।
15 ਕਿਉਂ ਕਮਾਉਂਦਾ ਜੀ? ਉਹ ਤਾਂ ਜਿੰਨੇ ਮਰਜ਼ੀ ਕਮਾ ਸਕਦਾ।
ਨਹੀਂ, 500 ਰੁਪਏ ਦਿਹਾੜੀ ਮੰਨ ਕੇ ਚੱਲ ਗਿਆ ਪਤਾ
ਹਾਂ, ਉਹਦਾ ਜੇ 15 ਤਾਂ ਪੱਕਾ ਹੀ ਹੈ,
100 ਰੁਪਈਆ ਦਿਹਾੜੀ ਕਮਾ ਲੈਣੀ ਉਹਨੇ, ਉਹਨੂੰ 500 ਰੁਪਏ ਦਿਹਾੜੀ ਮਿਲ ਜਾਣੀ
ਹੈ ਮਿਲ ਜਾਣਾ।
ਉਹ ਤਾਂ ਬਣ ਹੀ ਜਾਣੀ ਉਹਨੂੰ 500 ਰੁਪਏ।
ਉਹਨੇ ਨਾ ਆਪਦੇ ਘਰੋਂ ਚਾਹ ਪੀਣੀ, ਨਾ ਰੋਟੀ ਖਾਣੀ, ਨਾ ਦਾਰੂ ਪੀਣੀ। ਉਹ ਸਾਰਾ ਭਾਰ ਕਿਹਦੇ ਪੈਣਾ? ਸਰਪੰਚ ਸਾਹਿਬ
ਜਿਵੇਂ ਮਤਲਬ ਜਿਹੜਾ ਬੰਦਾ ਕੰਮ ਤੇ ਲਿਜਾਂਦਾ ਸਾਰਾ ਵਜਨ ਉਹਦੇ ਤੇ ਹੀ ਹੈ, ਰੋਟੀਆਂ ਵੀ ਦੇਣੀਆਂ,
ਉਸੇ ਤੇ ਹੀ ਹੈ। ਅੱਛਾ, ਜੇ ਉਹਨਾਂ ਨੂੰ ਜੇ ਪੈਸਿਆਂ ਦੀ ਲੋੜ ਆ, ਸਰਪੰਚ ਸਾਹਿਬ ਜਾਣਗੇ ਦੁਕਾਨ ਤੇ, ਆੜ੍ਹਤੀ ਕੋਲ ਜਾਣ, ਪਹਿਲਾਂ ਡਰ ਲੱਗਦਾ ਆੜ੍ਹਤੀ ਯਾਰ ਵੀ ਮੈਨੂੰ ਜਵਾਬ ਨਾ ਕਿਤੇ ਦੇ ਦੇਵੇ।
ਜੀ।
ਪੈਸੇ ਲੈ ਲਏ, ਆਪਾਂ ਦਾ ਵਿਆਜ ਪੈਣ ਲੱਗ ਗਿਆ, ਆਪਣੇ ਮਾਈ ਸਿੱਖ ਨੂੰ ਉਹ ਪੈਸੇ ਮਿਲ ਗਏ। ਜ਼ਿਮੀਂਦਾਰ ਪੀਸੇ ਪੈ ਜਾਵਾਂ, ਦੇਣੇ ਪੈਂਦੇ, ਕੀ ਕਰਾਂਗੇ ਆਪਾਂ, ਹੱਲ ਹੀ ਨਹੀਂ ਕੋਈ।
ਮਤਲਬ ਕਿ ਲੇਬਰ ਨੂੰ ਤਾਂ ਪੈਸੇ ਦੇਣੇ ਪੈਂਦੇ ਆ ਆਪਾਂ ਨੂੰ, ਉਹਨਾਂ ਨੂੰ ਤਾਂ ਬਹੁਤ ਦੇਣੇ ਪੈਣੇ।
ਅੱਜ ਦਾ ਇਹ ਪ੍ਰੋਗਰਾਮ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਮਨ 'ਚ ਡਰ ਹੈ ਬਾਹਰ ਜਾਣ ਵਾਸਤੇ। ਤੁਸੀਂ ਠੱਗੇ ਜਾਓਗੇ, ਤੁਹਾਨੂੰ ਡਰ ਲੱਗਦਾ, ਤੁਸੀਂ ਸਰਪੰਚ ਨੂੰ ਮਿਲਣਾ ਆਪਣੇ ਪਿੰਡ ਦੇ, ਤੁਸੀਂ ਇੱਦਾਂ ਦੇ ਮੋਹਤਬਾਰ ਬੰਦਿਆਂ ਨੂੰ ਮਿਲਣਾ ਜਿਨ੍ਹਾਂ ਦੇ ਜਵਾਕ ਬਾਹਰ ਨੇ। ਹੁਣ ਬਰਾੜ ਸਾਹਿਬ ਕੀ ਕਿਸੇ ਕੋਲ ਪੈਸਾ ਲੈ ਲੂਗਾ ਤੇ ਸਰਪੰਚ ਸਾਹਿਬ ਕੀ ਕਿਸੇ ਨਾਲ ਠੱਗੀ ਹੋਣ ਦੇਣਗੇ? ਕੱਲ੍ਹ ਨੂੰ ਜੇ ਤੁਹਾਡੇ ਨਾਲ ਕੁਝ ਮਾੜਾ ਹੋਇਆ ਤੇ ਤੁਹਾਡਾ ਸਾਥ ਤੁਹਾਡੀ ਪੰਚਾਇਤ ਨੇ ਦੇਣਾ, ਤੇ ਜੇ ਪੰਚਾਇਤ ਹੀ ਤੁਹਾਡੀ ਜ਼ਿੰਮੇਵਾਰੀ ਲੈ ਲੂਗੀ ਤਾਂ ਫਿਰ ਵੀਜ਼ੇ ਕਿੱਥੋਂ ਰਿਫਿਊਜ਼ ਹੋ ਜਾਣੇ ਤੁਹਾਡੇ?
ਤੁਸੀਂ ਆਓ, ਜ਼ਰੂਰ ਪਹੁੰਚੋ ਉੱਥੇ, ਹਰ ਹਾਲਤ ਸਾਡੀ ਬੇਨਤੀ ਆ, ਜ਼ਿੰਦਗੀ ਬਣਾਓ ਬੱਚਿਓ, ਇੱਥੋਂ ਨਿਕਲ ਜਾਓ, ਹਾਲਾਤ ਬਹੁਤ ਮਾੜੇ ਆ, ਹੱਥ ਬਣ ਗਏ, ਨਿਕਲ ਜਾਓ।
ਛੋਟੇ ਜ਼ਿਮੀਂਦਾਰਾਂ ਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਇੱਥੇ ਨਸ਼ਾ ਬੁਰਾ ਹਾਲ ਆ ਬੈਂਕ ਦੇ।
ਬਾਅਦ ਜੋ ਇਹ ਹਾਲਾਤ ਏਡੇ ਮਾੜੇ ਹੋ ਗਏ ਨਾ, ਸਰਕਾਰਾਂ ਕੁਛ ਨਹੀਂ ਕਰਦੀਆਂ, ਬੁਰਾ ਹਾਲ ਆ, ਬੈਂਕੇ ਦਿਹਾੜੇ ਆ। ਮੈਂ ਵੇਖੀਆਂ ਮਾਵਾਂ ਰੋਂਦੀਆਂ ਜੀ, ਬੱਚੇ ਨਸ਼ਿਆਂ ਤੇ ਲੱਗੇ ਪਏ, ਆਪਦਾ ਰੋ ਨਿਕਲਦਾ ਜੀ, ਬਹੁਤ ਬੁਰਾ ਹਾਲ ਪੰਜਾਬ ਦਾ। ਪਰ ਬਾਹਰ ਨਿਕਲ ਜਾਓ, ਮਾੜਾ ਚੰਗੇ ਰਹੋਗੇ ਬਸ।
ਸਰਪੰਚ ਸਾਹਿਬ, ਕੋਈ ਬੱਚਾ ਤੁਹਾਡੇ ਪਿੰਡ ਦਾ ਬਾਹਰ ਜਾਣਾ ਚਾਹੁੰਦਾ, ਤੁਸੀਂ ਜ਼ਿੰਮੇਵਾਰੀ ਲੈ ਲਓਗੇ ਉਹਨਾਂ ਬੱਚਿਆਂ ਦੀ?
ਬਿਲਕੁਲ ਲਵਾਂਗੇ, ਕਿਉਂ ਨਹੀਂ ਲਵਾਂਗੇ?
ਜੇ ਪੰਜਾਬ ਦਾ ਹਰ ਸਰਪੰਚ ਆਪਣੇ ਪਿੰਡ ਦੀ ਜ਼ਿੰਮੇਵਾਰੀ ਲੈ ਲਵੇ, ਮੈਨੂੰ ਲੱਗਦਾ ਸਾਡਾ ਪੰਜਾਬ ਦੁਬਾਰਾ ਖਿੜ ਜਾਏਗਾ।
ਪੰਜਾਬ ਪੈਰਾਂ ਤੇ ਆ ਜਾਊਗਾ, ਪੈਰਾਂ ਤੇ।
ਸੋ ਅੱਜ ਲੋੜ ਹੈ ਪੰਜਾਬ ਦੇ ਸਾਰੇ ਸਰਪੰਚਾਂ ਨੂੰ ਜਾਗਰੂਕ ਕਰਨ ਦੀ।
ਥੋੜੀ ਜ਼ਮੀਨ ਵਾਲੇ ਨੂੰ, ਛੋਟੇ ਜ਼ਿਮੀਂਦਾਰ ਨੂੰ ਤਾਂ ਬਹੁਤ ਜ਼ਰੂਰੀ ਹੈ ਬੱਚਾ ਭੇਜਣਾ ਬਾਹਰ।
ਮੈਨੂੰ ਲੱਗਦਾ ਜੇ ਸਰਪੰਚ ਕਿਤੇ ਕੰਮ ਸ਼ੁਰੂ ਕਰ ਲਵੇ ਕਿ ਮੈਂ ਆਪਣੇ ਪਿੰਡ ਚੋਂ 4 ਜਵਾਕ ਭੇਜਣੇ ਆ,
ਮੇਰੇ ਬੱਚੇ ਪੜ੍ਹੇ ਨਹੀਂ ਸੀ, ਫਿਰ ਵੀ ਲੜਕੀ ਜਾ ਵੜੀ ਹੈ।
ਬਿਲਕੁਲ ਜੀ,
ਉਹਦੇ ਤੋਂ ਵਧੀਆ ਹੋਰ ਜ਼ਿੰਮੇਵਾਰੀ ਕੌਣ ਲੈ ਸਕਦਾ ਜੀ?
ਮੈਂ ਤਾਂ ਜੀ ਲੈਟਰ ਪੈਡ ਤੇ ਲਿਖ ਕੇ ਦੇ ਦੂੰਗਾ, ਬੱਚੇ ਵਧੀਆ ਵਧੀਆ ਸਾਫ ਸੁਥਰੇ ਹੈ।
ਅਸੀਂ ਕੋਸ਼ਿਸ਼ ਕੀਤੀ ਹੈ ਸਰਪੰਚ ਸਾਹਿਬ ਤੋਂ ਜਾਣਨ ਦੀ ਕਿ ਇਹ ਜ਼ਿੰਮੇਵਾਰੀ ਲੈਣ ਨੂੰ ਤਿਆਰ ਨੇ। ਹੋ ਸਕਦਾ ਕੋਈ ਲੀਡਰ ਤੁਹਾਡਾ ਜ਼ਿੰਮੇਵਾਰੀ ਲਵੇ, ਕੋਈ ਰਾਜਨੀਤਿਕ ਪਾਰਟੀ ਤੁਹਾਡੀ ਜ਼ਿੰਮੇਵਾਰੀ ਲਵੇ ਜਾਂ ਨਾ ਲਵੇ, ਬਟ ਤੁਹਾਡੇ ਪਿੰਡ ਦਾ ਸਰਪੰਚ ਜੋ ਮੁਖੀ ਹੈ, ਇਹ ਤੁਹਾਡੇ ਬਾਪ ਸਮਾਨ ਹੁੰਦਾ। ਤੁਹਾਡੇ ਪਿੰਡ ਦਾ ਮੋਹਰੀ ਅੱਜ ਤੁਹਾਡੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੈ ਤੇ ਤੁਹਾਡਾ ਵੀਜ਼ਾ ਲਵਾ ਸਕਦਾ। ਇੱਕ ਪਹਿਲ ਸ਼ੁਰੂ ਕੀਤੀ ਹੈ ਅਸੀਂ ਤਾਂ ਕਿ ਪਿੰਡਾਂ ਦੇ ਵਿੱਚ ਠੱਗੀਆਂ ਘਟਣ ਔਰ ਪਿੰਡ ਤੋਂ ਹੀ ਤੁਸੀਂ ਬਾਹਰ ਜਾ ਪਾਓ। ਹੋਰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੁੰਦੇ ਹੋ ਤੁਸੀਂ ਸਾਨੂੰ ਮਿਲ ਸਕਦੇ ਹੋ ਆ ਕੇ, ਬਟ ਮੈਂ ਸਰਪੰਚ ਸਾਹਿਬ ਦਾ ਨੰਬਰ ਇਸ ਵੀਡੀਓ 'ਚ ਦੇਣਾ ਚਾਹਾਂਗਾ ਤਾਂ ਕਿ ਤੁਸੀਂ ਇਹਨਾਂ ਨਾਲ ਗੱਲ ਕਰਕੇ ਆਪਦੇ ਵਿਚਾਰ ਸਾਂਝੇ ਕਰ ਪਾਓ। ਤੁਸੀਂ ਪੰਜਾਬ ਦੀ ਕਿਸੇ ਵੀ ਪੰਚਾਇਤ ਨੂੰ ਬਿਲੋਂਗ ਕਰਦੇ ਹੋ, ਕਿਸੇ ਵੀ ਜ਼ਿਲ੍ਹੇ ਦੇ ਸਰਪੰਚ ਹੈਗੇ ਹੋ, ਤੁਸੀਂ ਆਪਣੀ ਫੀਲਿੰਗ ਸਰਪੰਚ ਸਾਹਿਬ ਨੂੰ ਦੱਸ ਸਕਦੇ ਹੋ ਕਿ ਸਾਡੇ ਪਿੰਡ ਦੇ ਵਿੱਚ ਆ 10 ਬੰਦੇ ਬੇਰੁਜ਼ਗਾਰ ਆ ਜੀ, ਇਹਨਾਂ ਨੂੰ ਬਾਹਰ ਭੇਜਣਾ।
ਅਸੀਂ 1 ਰੁਪਈਆ ਨਹੀਂ ਤੁਹਾਡੇ ਕੋਲੋਂ ਤੱਕ ਲਵਾਂਗੇ ਜਦੋਂ ਤੱਕ ਤੁਹਾਡਾ ਰੁਪਈਆ ਵੀਜ਼ਾ ਨਹੀਂ ਲੱਗੂਗਾ। ਬਾਕੀ ਜਿੱਥੇ ਤੱਕ ਗੱਲ ਰਹਿ ਗਈ ਪੈਸਿਆਂ ਦੀ, ਪੈਸਿਆਂ ਦਾ ਕੰਮ ਤਾਂ ਦੇਖੋ ਪੈਸੇ ਨਾਲ ਹੋਣਾ।
ਬਿਲਕੁਲ।
ਰੁਪਈਏ ਲੱਗਣੇ ਆ, ਜ਼ਿੰਮੇਵਾਰੀ ਲੈਣਗੇ ਸਰਪੰਚ ਸਾਹਿਬ, ਜ਼ਿੰਮੇਵਾਰੀ ਲੈਣਗੇ ਮੋਹਤਬਰ ਬੰਦੇ, ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਵੀ ਜ਼ਿੰਮੇਵਾਰੀ ਲੈਣਗੇ, ਕਿਉਂਕਿ ਜੇ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਆਪਣੇ ਪੈਰਾਂ ਤੇ ਆ ਜਾਵੇ ਤਾਂ ਸਾਨੂੰ ਜ਼ਿੰਮੇਵਾਰੀ ਦੇਣੀ ਪਏਗੀ। ਅੱਜ ਜ਼ਿੰਮੇਵਾਰੀ ਲੈਣ ਵਾਲੇ ਘੱਟ ਨੇ। ਸਾਡੇ ਨਾਲ ਦੋ ਸ਼ਖਸ ਨੇ ਜਿਹੜੇ ਜ਼ਿੰਮੇਵਾਰੀ ਲੈਣਾ ਚਾਹੁੰਦੇ ਨੇ। ਐਦਾਂ ਦੇ ਤੁਸੀਂ ਵੀ ਹੈਗੇ ਹੋ ਤਾਂ ਮਿਲੋ ਸਾਡੇ ਸਰਪੰਚ ਸਾਹਿਬ ਨੂੰ, ਬਰਾੜ ਸਾਹਿਬ ਨੂੰ, ਤੇ ਜਾਂਦੇ ਜਾਂਦੇ ਦੋਵਾਂ ਕੋਲੋਂ ਇੱਕ ਸੁਨੇਹਾ ਲਵਾਂਗੇ ਤਾਂ ਜੋ ਇਸ ਪ੍ਰੋਗਰਾਮ ਨੂੰ ਸਮਾਪਤ ਕੀਤਾ ਜਾਏ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੀ ਤੁਸੀਂ?
ਮੈਂ ਤਾਂ ਲੋਕਾਂ ਨੂੰ ਇਹ ਕਹੂੰਗਾ ਜੀ, ਛੋਟੇ ਜ਼ਿਮੀਂਦਾਰਾਂ ਨੂੰ, ਤੁਸੀਂ ਜੇ ਵੀਜ਼ਾ ਲਵਾਓ, ਪੈਸੇ ਤਾਂ ਲੱਗਣਗੇ, ਲਵਾ ਕੇ ਵੀਜ਼ਾ ਤੁਸੀਂ ਬਾਹਰ ਜਾਓ ਤੇ ਕੰਮ ਕਰੋ ਤੇ ਪੂਰੇ ਪਰਿਵਾਰ ਨੂੰ ਸੌਖੇ ਕਰੋ ਆਪਦੇ ਨੂੰ।
ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ?
ਕਰਜ਼ੇ ਲੈ ਜਾਣਗੇ।
ਮੈਂ ਤਾਂ ਇਹੀ ਕਹਿਣਾ ਜੀ, ਬੱਚੇ ਉਹ ਆਓ, ਵੀਜ਼ਾ ਲਵਾਓ, ਸਿੱਧੇ ਆਓ 82 ਫੇਸ ਮੁਹਾਲੀ, ਸਰ Vinay Hari ਕੋਲੇ, ਵੀਜ਼ੇ ਦੀ ਗਾਰੰਟੀ ਫੁੱਲ।
ਇਹ ਨਾ ਜੀ ਬਰਾੜ ਸਾਹਿਬ ਸ਼ੁਰੂ ਤੋਂ ਹੀ ਸਾਨੂੰ ਪ੍ਰਮੋਟ ਕਰਦਾ ਵਾ, ਬਟ ਸਾਡੀ ਕੋਸ਼ਿਸ਼ ਹੁੰਦੀ ਹੈ ਤੁਸੀਂ ਨਾ ਸਮੱਸਿਆ ਨੂੰ ਸਮਝੋ।
ਬਸ ਮੇਰਾ ਸੋਚ ਇਹ ਆ ਵਿਨੇ ਸਰ ਕੋਲੇ ਆਓ।
ਤੁਹਾਨੂੰ ਡਰ ਲੱਗਦਾ ਨਾ, ਤੁਸੀਂ ਆਪਣੇ ਪਿੰਡ ਦੇ ਸਰਪੰਚ ਕੋਲ ਜਾਓ, ਉਹ ਤੁਹਾਨੂੰ ਸਹੀ ਰਸਤਾ ਦਿਖਾਊਗਾ। ਇਹ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਕਿਸੇ ਤਰ੍ਹਾਂ ਦਾ ਤੁਸੀਂ ਕੋਈ ਆਪਣਾ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ, ਅਸੀਂ ਬਰਾੜ ਸਾਹਿਬ ਦਾ, ਸਰਪੰਚ ਸਾਹਿਬ ਦਾ ਨੰਬਰ ਹੈ ਵੀਡੀਓ ਦੇ ਉੱਤੇ ਲਿਖ ਦਿੱਤਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਧੰਨਵਾਦ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ, ਵਾਹਿਗੁਰੂ ਜੀ।